ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾ ਕੀ ਸਰਣੀ ਪਾਈਐ। ਦਰਸ਼ਨ ਭੇਟਤ ਹੋਤ ਨਿਹਾਲਾ, ਦੂਖ ਗਿਆ ਹਰ ਗਾਈਐ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਿਤਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਹਰ ਅਰਾਧਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਚਰਨਾਂ ਨਾਲ ਜੋੜ ਲੈ, ਵੇਖੀਂ ਨਾ ਔਗਣ ਮੇਰੇ। ਚਰਨਾਂ ਨਾਲ ਜੋੜ ਲੈ, ਵੇਖੀਂ ਨਾ ਔਗਣ ਮੇਰੇ।
ਚਰਨਾਂ ਨਾਲ ਜੋੜ ਲੈ, ਵੇਖੀਂ ਨਾ ਔਗਣ ਮੇਰੇ। ਚਰਨਾਂ ਨਾਲ ਜੋੜ ਲੈ, ਵੇਖੀਂ ਨਾ ਔਗਣ ਮੇਰੇ।
ਚਰਨਾਂ ਨਾਲ ਜੋੜ ਲੈ, ਵੇਖੀਂ ਨਾ ਔਗਣ। ਚਰਨਾਂ ਨਾਲ ਜੋੜ ਲੈ, ਵੇਖੀਂ ਨਾ ਔਗਣ ਮੇਰੇ।
ਚਰਨਾਂ ਨਾਲ ਜੋੜ ਲੈ, ਵੇਖੀਂ ਨਾ ਔਗਣ ਮੇਰੇ। ਚਰਨਾਂ ਨਾਲ ਜੋੜ ਲੈ, ਵੇਖੀਂ ਨਾ ਔਗਣ ਮੇਰੇ।
ਵੇਖੀ ਨਾ ਔਗਣ ਮੇਰੇ, ਵੇਖੀ ਨਾ ਔਗਣ, ਵੇਖੀ ਨਾ ਔਗਣ ਮੇਰੇ, ਵੇਖੀ ਨਾ ਔਗਣ ਮੇਰੇ।
ਵੇਖੀ ਨਾ ਔਗਣ ਮੇਰੇ, ਵੇਖੀ ਨਾ ਔਗਣ ਮੇਰੇ, ਵੇਖੀ ਨਾ ਔਗਣ ਮੇਰੇ, ਵੇਖੀ ਨਾ ਔਗਣ ਮੇਰੇ।
ਵੇਖੀ ਨਾ ਔਗਣ ਮੇਰੇ, ਵੇਖੀ ਨਾ ਔਗਣ, ਵੇਖੀ ਨਾ ਔਗਣ ਮੇਰੇ, ਵੇਖੀ ਨਾ ਔਗਣ ਮੇਰੇ।
ਵੇਖੀ ਨਾ ਔਗਣ ਮੇਰੇ, ਵੇਖੀ ਨਾ ਔਗਣ ਮੇਰੇ, ਵੇਖੀ ਨਾ ਔਗਣ ਮੇਰੇ, ਵੇਖੀ ਨਾ ਔਗਣ ਮੇਰੇ।
ਚਰਨਾਂ ਨਾਲ ਜੋੜ ਲੈ, ਦੇਖੀ ਨਾ ਔਗਣ। ਚਰਨਾਂ ਨਾਲ ਜੋੜ ਲੈ, ਦੇਖੀ ਨਾ ਔਗਣ ਮੇਰੇ।
ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ। ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋੜਾਂ ਬ੍ਰਹਮੰਡਾਂ ਦੇ ਮਾਲਕ ਉਪਮਾ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ ਕਰੁਣਾ ਦਾਨ ਰੂਹਾਨੀਅਤ ਮੁਜੱਸਮੇ ਸਮੁੱਚੀ ਮਾਨਵਤਾ ਦੇ ਰਹਿਬਰ ਦਸਾਂ ਪਾਤਸ਼ਾਹ ਜਗਤ ਦੀ ਜੋਤ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ, ਧੰਨ ਧੰਨ ਮਹਾਨ ਸ਼ਹੀਦਾਂ ਦੀ ਕਿਰਪਾ ਦੇ ਸਦਕਾ ਅੰਮ੍ਰਿਤ ਵੇਲੇ ਤੋਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੇ ਹੋ, ਵਡਭਾਗੀ ਹੋ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਮਹਾਰਾਜ ਪੰਚਮ ਪਾਤਸ਼ਾਹ ਫਰਮਾਨ ਕਰਦੇ ਨੇ, ਮੈਂ ਮੂਰਖ, ਪਰ ਆਪਣੇ ਆਪ ਨੂੰ ਮਹਾਰਾਜ ਸੰਬੋਧਨ ਕਰਕੇ ਸਾਨੂੰ ਸਮਝਾਉਂਦੇ ਹਨ।
ਆਪਾਂ ਆਪਣੇ ਆਪ ਨੂੰ ਮੂਰਖ ਨਹੀਂ ਕਹਿ ਸਕਦੇ, ਪਰ ਮਹਾਰਾਜ ਫਰਮਾਨ ਦੇ ਇੱਕ ਸਮੇਂ ਨੇ, ਮੈਂ ਮੂਰਖ ਕੀ ਕੇਤਕ ਬਾਤ ਹੈ। ਮਹਾਰਾਜ, ਮੈਂ ਇੰਨਾ ਮੂਰਖ ਹਾਂ, ਕੋਈ ਕੇਤਕ ਬਾਤ ਕਹੀ ਨਹੀਂ ਜਾ ਸਕਦੀ। ਕੇਤਕ ਬਾਤ ਹੈ ਕੋਟ ਅਪਰਾਧੀ ਤਰਿਆ ਰੇ, ਕਰੋੜਾਂ ਜਨਮਾਂ ਦੇ ਮਹਾਰਾਜ ਮੈਂ ਅਪਰਾਧ ਲਈ ਫਿਰਦਾ ਨਾਲ। ਪਰ ਉਤਰ ਕਿਵੇਂ ਜਾਣਗੇ? ਮਹਾਰਾਜ ਕਹਿੰਦੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਜਿਨ੍ਹਾਂ ਨੇ ਮਹਾਰਾਜ ਨੂੰ ਸੁਣ ਲਿਆ। ਆਪਾਂ ਰੋਜ਼ ਸ਼ਬਦ ਦੀ ਵਿਚਾਰ ਕਰਦੇ ਹਾਂ, ਇਹ ਗੁਰੂ ਨਾਨਕ ਪਾਤਸ਼ਾਹ ਨੂੰ ਸੁਣ ਰਹੇ ਆ ਆਪਾਂ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਇੱਕ ਵੇਖਣਾ ਹੁੰਦਾ, ਇੱਕ ਦੇਖਣਾ ਹੁੰਦਾ, ਇੱਕ ਪੇਖਣਾ ਹੁੰਦਾ। ਜਿਵੇਂ ਆਪਾਂ ਨਿਤਨੇਮ ਦੀ ਬਾਣੀ ਪੜ੍ਹਦੇ, ਅੰਤਰ ਗੁਰੂ ਆਰਾਧਨ ਜੇਬਾਂ ਜਬ ਗੁਰ ਨਾਉ ਨੇਤਰੀ ਸਤਿਗੁਰ ਪੇਖਣਾ। ਉਹ ਅੱਖਾਂ ਦੇ ਨਾਲ ਮਹਾਰਾਜ ਨੂੰ ਪੇਖਣਾ, ਅੰਤਰੀਪ ਹਿਰਦੇ ਰਾਹੀਂ ਵੇਖਣਾ, ਮਨ ਦੀ ਮੈਲ ਦੂਰ ਕਰਕੇ ਵੇਖਣਾ। ਮਹਾਰਾਜ ਕਹਿੰਦੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਉਹ ਦੁਬਾਰਾ ਮਹਾਰਾਜ ਕਹਿੰਦੇ ਜੰਮਣ ਮਰਨ ਦੇ ਚੱਕਰ ਵਿੱਚ ਨਹੀਂ ਪੈਂਦਾ। ਜਿਨ੍ਹਾਂ ਨੇ ਧਿਆਨ ਲਾ ਕੇ ਮਹਾਰਾਜ ਨੂੰ ਪੇਖ ਲਿਆ ਅਤੇ ਧਿਆਨ ਲਾ ਕੇ ਉਹਨਾਂ ਨੂੰ ਸੁਣ ਵੀ ਲਿਆ। ਕੱਲ੍ਹ ਆਪਾਂ ਸਰਵਣ ਕਰ ਰਹੇ ਸੀ, ਆਪਣੇ ਸੇਵਕੀ ਆਪੇ ਰਾਖੈ ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕੀ ਤਾਹਾਂ ਤਾਂ ਉਠ ਧਾਵੈ, ਸੇਵਕ ਕੋ ਨਿਕਟੇ ਹੋਏ ਦਿਖਾਵੈ, ਸੇਵਕ ਕੋ ਨਿਕਟੇ ਹੋਏ ਦਿਖਾਵੈ। ਇੱਥੇ ਆਪਾਂ ਸ਼ਬਦ ਨੂੰ ਵਿਸ਼ਰਾਮ ਲਾਇਆ ਸੀ। ਅੱਗੇ ਮਹਾਰਾਜ ਹੁਣ ਫਰਮਾਨ ਕਰਦੇ ਹਨ, ਕਹਿੰਦੇ ਜੋ ਜੋ ਕਹੈ ਠਾਕੁਰ ਭੈ ਸੇਵਕ ਤਤ ਕਾਲ ਹੋਏ ਆਵੈ। ਹੁਣ ਜਦੋਂ ਬੰਦਾ ਸੇਵਕ ਬਣ ਜਾਂਦਾ, ਪਰਮਾਤਮਾ ਦਾ ਬਣ ਜਾਂਦਾ, ਮਹਾਰਾਜ ਕਹਿੰਦੇ ਜਿਹੜਾ ਵੀ ਸੇਵਕ ਪਰਮਾਤਮਾ ਪਾਸੋਂ ਕੁਝ ਮੰਗਦਾ ਹੈ, ਕਹਿੰਦੇ ਉਹ ਮੰਗ ਉਸੇ ਵੇਲੇ ਪਾਤਸ਼ਾਹ ਪੂਰੀ ਕਰ ਦਿੰਦੇ ਨੇ। ਜੋ ਜੋ ਕਹੈ ਠਾਕੁਰ ਭੈ ਸੇਵਕ ਤਤ ਕਾਲ ਹੋਏ ਆਵੈ। ਤਤ ਕਾਲ ਦਾ ਭਾਵ ਹੈ ਵੀ ਜਦੇ ਉਹ ਚੀਜ਼ ਨੂੰ ਦੇਰ ਨਹੀਂ ਲਾਉਣੀ। ਮਹਾਰਾਜ ਤਾਂ ਆਪਣੀਆਂ ਨੌ ਨਿਧੀਆਂ 18 ਸਿੱਧੀਆਂ ਉਹ ਤਾਂ ਤਲੀ ਤੇ ਰੱਖੀ ਬੈਠੇ ਹਨ। ਮਹਾਰਾਜ ਕਹਿੰਦੇ ਕਿਤੇ ਦੇਣ ਲੱਗਿਆ ਕੱਢਣ ਲੱਗਿਆ ਦੇਰ ਨਾ ਲੱਗ ਜਾਵੇ, ਮੇਰਾ ਸੇਵਕ ਮੇਰਾ ਗੁਰਸਿੱਖ ਕਿਤੇ ਮੰਗ ਲਵੇ, ਕਿਤੇ ਦੇਰ ਨਾ ਲੱਗੇ, ਤਤਕਾਲ ਹੋਏ ਆਵੇ। ਫਿਰ ਉਹ ਤਤਕਾਲ ਜਦ ਹੀ ਪਾਤਸ਼ਾਹ ਉਹ ਵਸਤੂ ਦੇ ਦਿੰਦੇ ਨੇ, ਪਰ ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ। ਫਿਰ ਪਾਤਸ਼ਾਹ ਕਹਿੰਦੇ ਭਾਈ ਤੇ ਸੇਵਕ ਹਉ ਬਲਿਹਾਰੀ ਜੋ ਆਪਣੇ ਪ੍ਰਭ ਭਾਵੈ। ਹੁਣ ਜਿਹੜਾ ਭਾਈ ਸੇਵਕ ਆਪਣੇ ਪਰਮਾਤਮਾ ਨੂੰ ਪਿਆਰਾ ਲੱਗਦਾ ਹੈ, ਕਹਿੰਦੇ ਉਸ ਤੋਂ ਕਹਿੰਦੇ ਮਹਾਰਾਜ ਕਹਿੰਦੇ ਮੈਂ ਕੁਰਬਾਨ ਜਾਂਦਾ ਹਾਂ, ਜਿਹੜਾ ਪਰਮਾਤਮਾ ਨੂੰ ਭਾ ਜਾਂਦਾ ਹੈ।
ਕਿਉਂਕਿ ਜੇ ਪ੍ਰਮਾਤਮਾ ਨੂੰ ਭਾ ਗਏ ਫਿਰ ਭਾਈ ਸੰਸਾਰ ਵੀ ਦੇਖ ਲਓ, ਫਿਰ ਪੂਜਾ ਕਰਦਾ ਹੈ। ਜਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਫਿਰ ਪਾਤਸ਼ਾਹ ਕਹਿੰਦੇ ਭਾਈ ਉਹ ਜਿਹੜਾ ਪਿਆਰਾ ਲੱਗਦਾ ਨਾ ਪਰਮਾਤਮਾ ਨੂੰ, ਉਹ ਦੁਨੀਆ ਨੂੰ ਵੀ ਪਿਆਰਾ ਲੱਗਦਾ। ਫਿਰ ਉਹਨਾਂ ਦੀ ਮਹਾਰਾਜ ਪੂਜਾ ਵੀ ਕਰਾਉਂਦੇ ਨੇ। ਹੁਣ ਵੱਡੀ ਗੱਲ ਤਾਂ ਭਾ ਜਾਣਾ ਹੈ ਵੀ ਆਪਾਂ ਭਾ ਕਿਵੇਂ ਜਾਈਏ ਮਹਾਰਾਜ ਨੂੰ, ਮਹਾਰਾਜ ਦੇ ਆਪਾਂ ਕਿਵੇਂ ਬਣ ਜਾਈਏ। ਉਹ ਬਣਾਂਗੇ ਮਹਾਰਾਜ ਦਾ ਹੁਕਮ ਮੰਨ ਕੇ। ਜਦ ਆਹ ਅਵਸਥਾ ਵਿੱਚ ਆ ਗਏ, ਜੇਤਾ ਸਮੁੰਦ ਸਾਗਰ ਨੀਰ ਪਉ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪਾਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ ਕੀਤਰ ਬੱਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜਿਨ੍ਹਾਂ ਨੇ ਹੁਕਮ ਨੂੰ ਪਛਾਣ ਲਿਆ, ਮਹਾਰਾਜ ਕਹਿੰਦੇ ਉਹ ਪਰਮਾਤਮਾ ਨੂੰ ਭਾ ਜਾਂਦੇ ਨੇ ਭਾਈ। ਫਿਰ ਸੁਖ ਹੋਵੇ ਦਿਨ ਰਾਤੀ, ਦਿਨ ਰਾਤ ਵੀ ਸੁੱਖ। ਤੇ ਇਹਦਾ ਅਰਥ ਕਰ ਲਈਏ ਤਰੀਪ, ਇਸ ਲੋਕ ਵਿੱਚ ਵੀ ਸੁੱਖ ਤੇ ਪਰਲੋਕ ਵਿੱਚ ਵੀ ਸੁੱਖ। ਹੁਣ ਜਿਹੜੇ ਭਾ ਜਾਂਦੇ ਨੇ, ਜਿਨ੍ਹਾਂ ਨੇ ਹੁਕਮ ਮੰਨ ਲਿਆ, ਫਿਰ ਮਹਾਰਾਜ ਕਹਿੰਦੇ ਭਾਈ ਉਹ ਸੰਸਾਰ ਸਮੁੰਦਰ ਤੋਂ ਪਾਰ ਵੀ ਹੋ ਜਾਂਦੇ ਨੇ। ਉਹਨਾਂ ਨੂੰ ਫਿਰ ਦਿਨ ਵਿੱਚ ਵੀ ਸੁੱਖ ਮਿਲਦਾ ਹੈ। ਹਮ ਸਾਰੇ ਸੰਗਤਾਂ ਆਪਾਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹਾਂ। ਸਾਰਾ ਦਿਨ ਕਹਿ ਲਈ ਭਾਈ ਆਨੰਦ ਵਿੱਚ ਰਹਿੰਦਾ। ਜਿਵੇਂ ਸੰਤ ਮਹਾਂਪੁਰਖ ਬਾਬਾ ਆਨੰਦ ਸਿੰਘ ਜੀ ਕਲੇਰਾਂ ਵਾਲੇ ਬਚਨ ਕਰਦੇ, ਕਹਿੰਦੇ ਭਾਈ ਸਿੱਖਾ ਤੂੰ ਅੰਮ੍ਰਿਤ ਵੇਲੇ ਕਹਿੰਦੇ ਦਾਤੇ ਦਾ ਭਿਖਾਰੀ ਬਣ ਜਾ ਕੇਰਾਂ, ਫਿਰ ਤੂੰ ਦਾਤਾ ਬਣ ਜਾਵੇਂਗਾ। ਕਿਉਂ ਦਾਤਾ ਕਿਵੇਂ ਬਣੇਗਾ? ਕਿਉਂਕਿ ਜਿਹੜੀ ਪਰਮਾਤਮਾ ਦੀ ਤੂੰ ਗੱਲ ਸੁਣੇਗਾ ਨਾ, ਉਹ ਕਿਸੇ ਫਿਰ ਹੋਰ ਨੂੰ ਵੀ ਦੱਸੇਗਾ। ਇਹਨੂੰ ਦਾਤਾ ਕਹਿੰਦੇ ਨੇ। ਫਿਰ ਤੇਰੇ ਅੰਦਰ ਦਇਆ ਰਹਿਮ ਵੀ ਆ ਜਾਵੇਗਾ। ਫਿਰ ਤੇਰੇ ਦਰ ਤੇ ਕੋਈ ਮੰਗਣ ਆ ਗਿਆ, ਫਿਰ ਤੂੰ ਉਹਨੂੰ ਭਾਈ ਖਾਲੀ ਨਹੀਂ ਮੋੜੇਗਾ। ਫਿਰ ਮਹਾਰਾਜ ਕਹਿੰਦੇ ਤੂੰ ਕੇਰਾਂ ਭਿਖਾਰੀ ਬਣ ਜਾ, ਮਹਾਰਾਜ ਤੈਨੂੰ ਦਾਤਾ ਬਣਾ ਦੇਣਗੇ। ਕਿਵੇਂ ਬਣਾ ਦੇਣਗੇ? ਮਹਾਰਾਜ ਦਾਤਾ ਬਣਾਉਣਗੇ, ਤੈਨੂੰ ਸਾਰੀਆਂ ਵਸਤੂ ਦੇ ਦੇਣਗੇ ਪਾਤਸ਼ਾਹ। ਫਿਰ ਨੌ ਨਿਧੀਆਂ 18 ਸਿੱਧੀਆਂ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜਦੋਂ ਹਿਰਦੇ ਵਿੱਚ ਪਰਮਾਤਮਾ ਨੂੰ ਵਸਾ ਲਿਆ ਤੇ ਪਰਮਾਤਮਾ ਦਾ ਹੁਕਮ ਮੰਨ ਲਿਆ, ਫਿਰ ਪਾਤਸ਼ਾਹ ਕਹਿੰਦੇ ਭਾਈ ਦਿਨ ਵੀ ਸੁੱਖ ਤੇ ਸੌਣ ਵੇਲੇ ਵੀ ਫਿਰ ਕੋਈ ਚਿੰਤਾ ਨਹੀਂ। ਜਿਨ੍ਹਾਂ ਲਵੇ ਲੱਖਾਂ ਕਰੋੜਾਂ ਅਰਬਾਂ ਮਾਇਆ ਹੈ ਨਾ ਭਾਈ, ਪਾਤਸ਼ਾਹ ਕਹਿੰਦੇ ਕੌਣ ਵੱਡਾ ਮਾਇਆ ਵੱਡੀ, ਕੌਣ ਵੱਡਾ ਸੋਈ ਵੱਡਾ ਜਿਨ ਰਾਮ ਲਿਵ ਲਾਈ।
ਮਹਾਰਾਜ ਨੇ ਮਾਇਆ ਧਾਰੀ ਨੂੰ ਨਹੀਂ ਕਿਹਾ ਵੀ ਮਾਇਆ ਧਾਰੀ ਵੱਡਾ ਹੈ। ਮਹਾਰਾਜ ਕਹਿੰਦੇ ਸੋਈ ਵੱਡਾ ਜਿਹਨੇ ਰਾਮ ਲਿਵ ਲਾਈ, ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਲਿਵ ਲਾ ਲਈ ਹੈ, ਉਹ ਇਸ ਦੁਨੀਆ ਦੇ ਭਾਈ ਰਾਜੇ, ਰਾਜਾ ਸਗਲੀ ਸਿਫਤ ਕਾ ਹਰ ਨਾਮ ਮਨ ਭਿੰਨਾ, ਉਹ ਦੁਨੀਆ ਦੇ ਰਾਜੇ ਬਣ ਜਾਂਦੇ ਨੇ। ਮਨ ਜੀਤੈ ਜਗ ਜੀਤ। ਮੈਂ ਪਾਤਸ਼ਾਹ ਕਹਿੰਦੇ ਬਸ ਹੁਕਮ ਮੰਨ ਲੈ, ਤੂੰ ਉਹਨੂੰ ਭਾ ਜਾਵੇਂਗਾ ਭਾਈ। ਤੈਨੂੰ ਸੁਖ ਹੋਵੇ ਦਿਨ ਰਾਤੀ, ਹੁਕਮ ਪਛਾਣ ਬੰਦਿਆ। ਸੁਖ ਹੋਵੇ ਦਿਨ ਰਾਤੀ, ਹੁਕਮ ਪਛਾਣ ਬੰਦਿਆ।
ਤੈਨੂੰ ਸੁਖ ਹੋਵੇ ਦਿਨ ਰਾਤੀ, ਹੁਕਮ ਪਛਾਣ ਬੰਦਿਆ। ਤੈਨੂੰ ਸੁਖ ਹੋਵੇ ਦਿਨ ਰਾਤੀ, ਹੁਕਮ ਪਛਾਣ ਬੰਦਿਆ।
ਸੁਖ ਹੋਵੇ ਦਿਨ ਰਾਤੀ, ਹੁਕਮ ਪਛਾਣ ਬੰਦਿਆ। ਤੈਨੂੰ ਸੁਖ ਹੋਵੇ ਦਿਨ ਰਾਤੀ, ਹੁਕਮ ਪਛਾਣ ਬੰਦਿਆ।
ਤੈਨੂੰ ਸੁਖ ਹੋਵੇ ਦਿਨ ਰਾਤੀ, ਹੁਕਮ ਪਛਾਣ ਬੰਦਿਆ। ਤੈਨੂੰ ਸੁਖ ਹੋਵੇ ਦਿਨ ਰਾਤੀ, ਹੁਕਮ ਪਛਾਣ ਬੰਦਿਆ।
ਪਿਆਰੇ ਜੀ ਹੁਕਮ ਪਛਾਣ ਬੰਦਿਆ, ਵਾ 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 ਹੁਕਮ ਪਛਾਣ ਬੰਦਿਆ।
ਪਿਆਰੇ ਜੀ ਹੁਕਮ ਪਛਾਣ ਬੰਦਿਆ, ਵਾ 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 ਹੁਕਮ ਪਛਾਣ ਬੰਦਿਆ।
ਤੈਨੂੰ ਸੁਖ ਹੋਵੇ ਦਿਨ ਰਾਤੀ ਜੀ, ਹੋਵੇ ਦਿਨ ਹੁਕਮ ਪਛਾਣ ਬੰਦਿਆ। ਸੁਖ ਹੋਵੇ ਦਿਨ ਰਾਤੀ, ਹੁਕਮ ਪਛਾਣ ਬੰਦਿਆ।
ਤੈਨੂੰ ਸੁਖ ਹੋਵੇ ਦਿਨ ਰਾਤੀ, ਹੁਕਮ ਪਛਾਣ ਬੰਦਿਆ। ਤੈਨੂੰ ਸੁਖ ਹੋਵੇ ਦਿਨ ਰਾਤੀ,
ਹੁਕਮ ਪਛਾਣ ਬੰਦਿਆ।
ਜਦੋਂ ਹੁਕਮ ਪਛਾਣ ਲਏਗਾ, ਮਹਾਰਾਜ ਕਹਿੰਦੇ ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਨ ਰਾਤੀ। ਫੇਰ ਮਹਾਰਾਜ ਕਹਿੰਦੇ ਤੂੰ ਭਾ ਜਾਵੇਂਗਾ, ਪਰਮਾਤਮਾ ਨੂੰ ਭਾ ਜਾਵੇਂਗਾ, ਫਿਰ ਤੇਰਾ ਸੰਸਾਰ ਸਮੁੰਦਰ ਤੋਂ ਬੇੜਾ ਵੀ ਪਾਰ ਹੋ ਜਾਵੇਗਾ। ਹੁਕਮ ਦੀ ਗੱਲ ਕਰੀਏ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਮਾਂ। ਗੁਰੂ ਸਾਹਿਬ ਜੀ ਆਨੰਦਾਂ ਦੀ ਪੁਰੀ ਵਿੱਚ ਸੰਗਤਾਂ ਨੂੰ ਉਤਾਰਦੇ ਨੇ। ਇੱਕ ਪੇਸ਼ਾਵਰ ਤੋਂ ਸੰਗਤ ਆਉਂਦੀ ਹੈ। ਧਿਆਨ ਰੱਖਿਓ, ਆਪਾਂ ਹੁਕਮ ਤੋਂ ਗੱਲ ਕੀਤੀ, ਜਿਹੜੇ ਹੁਕਮ ਮੰਨਦੇ ਨੇ ਉਹ ਮਹਾਰਾਜ ਨੂੰ ਭਾ ਜਾਂਦੇ ਨੇ। ਸ਼ਬਦ ਦੀ ਵਿਚਾਰ ਕਰੇ, ਆਪਣੇ ਸੇਵਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕੀ ਤਾਹਾਂ ਤਹਾਂ ਧਾਵੈ, ਸੇਵਕੋ ਨਿਕਟੇ ਹੋਏ ਦਿਖਾਵੇ। ਫਿਰ ਆਪਣੇ ਪਿਆਰਿਆਂ ਦੀ ਉਹ ਕਾਜ ਵੀ ਸਵਾਰਦੇ ਨੇ। ਫਿਰ ਜਿਹੜੇ ਹੁਕਮ ਮੰਨਦੇ ਨੇ ਫਿਰ ਉਹ ਭਾ ਜਾਂਦੇ ਨੇ। ਪੇਸ਼ਾਵਰ ਤੋਂ ਸੰਗਤ ਆਈ, ਪਾਤਸ਼ਾਹ ਸੰਗਤਾਂ ਨੂੰ ਉਤਾਰਦੇ ਨੇ ਤੇ ਸੰਗਤ ਆਈ, ਆ ਕੇ ਨਮਸਕਾਰਾ ਕੀਤੀ। ਇੱਕ ਸੰਗਤ ਦੇ ਨਾਲ ਛੋਟਾ ਜਿਹਾ ਬੱਚਾ ਵੀ ਹੈ, ਜਿਹਦੀ ਉਮਰ 10-12 ਸਾਲ ਦੀ ਇਤਿਹਾਸ ਵਿੱਚ ਦੱਸੀ ਹੈ। ਜਦੋਂ ਵਾਰੀ ਸਮੇਤ ਹੁਣ ਨਮਸਕਾਰਾਂ ਕਰਦੇ ਨੇ ਨਾ ਪਾਤਸ਼ਾਹ ਚਰਨਾਂ ਦੇ ਵਿੱਚ, ਜਦੋਂ ਬੱਚੇ ਦੀ ਵਾਰੀ ਆਈ, ਬੜਾ ਸੋਹਣਾ ਲੱਗ ਰਿਹਾ ਹੈ, ਬੱਚੇ ਦੇ ਬਾਣਾ ਪਾਇਆ ਹੋਇਆ ਹੈ, ਸਿੱਖੀ ਸਰੂਪ ਵਿੱਚ ਹੈ, ਮਾਤਾ ਪਿਤਾ ਸਿੱਖੀ ਸਰੂਪ ਵਿੱਚ ਹਨ। ਸਾਡਾ ਹਾਲ ਦੇਖ ਲਓ ਅੱਜ ਅਸੀਂ ਕਿੱਦਾਂ ਦੇ ਆ। ਜੇ ਬੱਚੇ ਗੁਰਸਿੱਖ ਬਣ ਗਏ ਤਾਂ ਮਾਤਾ ਪਿਤਾ ਨਹੀਂ ਬਣੇ, ਜੇ ਮਾਤਾ ਪਿਤਾ ਬਣੇ ਤਾਂ ਬੱਚੇ ਨਹੀਂ ਬਣੇ। ਸਾਡਾ ਹਾਲ ਇਹ ਹੈ। ਪਰ ਉਹ ਸਮਿਆਂ ਦੇ ਵਿੱਚ ਗੁਰੂ ਦੇ ਹੁਕਮ ਨੂੰ ਪਛਾਣਿਆ, ਹੁਕਮ ਮੰਨਿਆ ਤੇ ਸਾਰਾ ਹੀ ਪਰਿਵਾਰ ਗੁਰਸਿੱਖ ਹੁੰਦਾ ਸੀ। ਗੁਰਸਿੱਖ ਦਾ ਭਾਵ ਹੁੰਦਾ ਗੁਰੂ ਦੀ ਸਿੱਖਿਆ ਤੇ ਚੱਲਣਾ। ਇਕੱਲਾ ਇਹ ਨਹੀਂ ਹੈ ਵੀ ਅਸੀਂ ਨੇ ਗਾਤਰੇ ਪਾ ਲਏ, ਕਿਰਪਾਨਾਂ ਪਾ ਲਈਆਂ, ਅੰਮ੍ਰਿਤ ਛਕ ਲਿਆ ਵੀ ਅਸੀਂ ਸਿੱਖ ਬਣ ਗਏ। ਸਿੱਖਾਂ ਦੇ ਜਨਮ ਤਾਂ ਸਾਡਾ ਘਰੇ ਪਹਿਲਾਂ ਹੀ ਹੈ। ਆਪਾਂ ਕਹਿੰਦੇ ਹਾਂ ਜੱਟ ਸਿੱਖ, ਮਜ਼੍ਹਬੀ ਸਿੱਖ, ਰਵਿਦਾਸੀਆ ਸਿੱਖ, ਇਹ ਤਾਂ ਲਿਖਿਆ ਆਉਂਦੇ ਆਪਾਂ ਨਾ। ਪਰ ਗੁਰਸਿੱਖ ਕਿਹਾ ਜਾਂਦਾ ਜਦੋਂ ਜਦੋਂ ਗੁਰੂ ਦੀ ਸਿੱਖਿਆ ਅਨੁਸਾਰ ਚੱਲੇਗਾ। ਤੇ ਸਾਰਾ ਪਰਿਵਾਰ ਉਦੋਂ ਗੁਰਸਿੱਖ ਹੁੰਦਾ ਸੀ ਜਿਹੜਾ ਵੀ ਗੁਰੂ ਨਾਲ ਜੁੜ ਗਿਆ। ਫਿਰ ਵਿਰਸੇ ਦੇ ਵਿੱਚੋਂ ਹੀ ਭਾਈ ਦਾਤਾਂ ਮਿਲਦੀਆਂ ਨੇ ਜਦੋਂ ਵੱਡੇ ਬਜ਼ੁਰਗ ਜੁੜੇ ਹੁੰਦੇ ਨੇ। ਜਦੋਂ ਹੁਣ ਪਾਤਸ਼ਾਹ ਦੇ ਚਰਨਾਂ ਵਿੱਚ ਉਹ ਬੱਚੇ ਦੀ ਵਾਰੀ ਆਈ ਨਾ, ਜਾ ਕੇ ਨਮਸਕਾਰ ਕੀਤੀ ਚਰਨਾਂ ਤੇ ਪਾਤਸ਼ਾਹ ਦੇ, ਮਹਾਰਾਜ ਬੜਾ ਮੁਸਕਰਾਏ ਪਏ ਸੀ। ਬੜਾ ਸੋਹਣਾ ਲੱਗਿਆ ਮਹਾਰਾਜ ਨੂੰ, ਬੜਾ ਭਾਇਆ, ਕਿਉਂਕਿ ਭਾਉਣ ਦੀ ਗੱਲ ਆ ਨਾ। ਤੇ ਹੁਣ ਬਚਪਨਾ ਜਿਹੜਾ ਹੁੰਦਾ ਉਹ ਭੋਲੇ ਭਾਲਾ ਹੁੰਦਾ ਬਚਪਨਾ। ਤੇ 10-12 ਸਾਲ ਦੀ ਉਮਰ, ਮਹਾਰਾਜ ਚਰਨਾਂ ਤੇ ਸੀਸ ਨਿਵਾਤੇ ਤੇ ਮਹਾਰਾਜ ਕਹਿਣ ਲੱਗੇ, ਭਾਈ ਕਾਕਾ ਤੇਰਾ ਨਾਮ ਕੀ ਹੈ? ਤੇ ਉਹ ਬੱਚਾ ਕਹਿਣ ਲੱਗਿਆ, ਪਾਤਸ਼ਾਹ ਜੀ ਮੇਰਾ ਨਾਮ ਹੈ ਜੋਗਾ। ਆਪਾਂ ਹੁਕਮ ਦੀ ਗੱਲ ਕੀਤੀ ਹੈ ਨਾ, ਤੇ ਕਿ ਆਪਣੇ ਸੇਵਕ ਹੀ ਆਪੇ ਰਾਖੈ। ਮੇਰਾ ਨਾਮ ਹੈ ਪਾਤਸ਼ਾਹ ਜੋਗਾ। ਮਹਾਰਾਜ ਸਹਿ ਸੁਭਾਅ ਬਚਨ ਕਰਦੇ ਨੇ, ਕਹਿੰਦੇ ਭਾਈ ਤੂੰ ਗੁਰੂ ਜੋਗਾ ਜਾਂ ਘਰਦਿਆਂ ਜੋਗਾ? ਹੁਣ ਭਾਈ ਜੋਗਾ ਕਹਿਣ ਲੱਗਿਆ ਨਾ, ਬਚਪਨਾ ਹੈ, ਭੋਲੇ ਭਾਲੇ ਮਿਲੇ ਰਘੁਰਾਇਆ। ਤੇ ਬਚਪਨੇ ਵਿੱਚ ਭੋਲੇ ਭਾਲੇ ਦੇ ਨਾਲ ਮੂੰਹ ਤੋਂ ਸਹਿ ਸੁਭਾਅ ਵਚਨ ਕਰਤਾ, ਪਾਤਸ਼ਾਹ ਮੈਂ ਆ ਗੁਰੂ ਜੋਗਾ। ਜਦੋਂ ਇਹ ਵਚਨ ਕਹੇ ਨਾ ਪਾਤਸ਼ਾਹ ਨੇ, ਹੁਣ ਇਹ ਭੋਲੇ ਭਾਲੇ ਵਚਨ ਨੇ ਨਾ। ਹੁਣ ਮਹਾਰਾਜ ਕਹਿੰਦੇ ਚਤੁਰਾਈ ਨਾ ਚਤੁਰਭੁਜ ਪਾਇਆ, ਚਤੁਰਾਈਆਂ ਨਾਲ ਨਹੀਂ ਪਰਮਾਤਮਾ ਨੂੰ ਪਾਇਆ ਜਾਂਦਾ। ਕੱਲ੍ਹ ਵੀ ਸਰਵਣ ਕਰਿਆ ਸੀ ਵੀ ਭੋਲੇ ਭਾਲੇ ਮੇਰੇ ਰਘੁਰਾਇਆ, ਧੰਨੇ ਸੇਵੇ ਬਾਲ ਬੁੱਧ, ਬਾਲ ਬਚਪਨੇ ਦੀ ਉਮਰ ਕਰ ਲੈਣੀ, ਭਾਵ ਬਚਪਨੇ ਵਰਗਾ ਸੁਭਾਅ ਬਣਾ ਲੈਣਾ। ਜਦੋਂ ਇਹ ਬਚਨ ਕਹੇ ਨਾ ਪਾਤਸ਼ਾਹ ਨੇ, ਸੁਣੇ ਕੰਨਾਂ ਦੇ ਨਾਲ, ਜਦੇ ਮਹਾਰਾਜਾ ਬਚਨ ਕਰਦੇ ਨੇ, ਭਾਈ ਜੇ ਤੂੰ ਸਾਡੇ ਜੋਗਾ ਜੋਗਿਆ ਹੋ ਗਿਆ, ਗੁਰੂ ਵੀ ਅੱਜ ਤੋਂ ਤੇਰੇ ਹੋ ਗਏ।
ਸਾਡੇ ਜੋਗਾ ਜੋਗਿਆ ਤੂੰ ਹੋ ਗਿਆ, ਗੁਰੂ ਵੀ ਅੱਜ ਤੇਰੇ ਜੋਗਾ ਹੈ।
ਜੋਗਾ ਹੋ ਗਿਆ, ਗੁਰੂ ਵੀ ਅੱਜ ਤੇਰੇ ਜੋਗਾ ਹੈ। ਜੇ ਤੂੰ ਜੋਗਿਆ ਜੋਗਾ ਹੋ ਗਿਆ, ਗੁਰੂ ਅੱਜ ਤੇਰੇ ਜੋਗਾ ਹੈ।
ਸਾਡੇ ਜੋਗਾ ਜੋਗਿਆ ਤੂੰ ਹੋ ਗਿਆ, ਜੇ ਤੂੰ ਸਾਡੇ ਜੋਗਾ ਜੋਗਿਆ ਹੋ ਗਿਆ, ਗੁਰੂ ਵੀ ਅੱਜ ਤੇਰਾ ਹੋ ਗਿਆ। ਸਾਡੇ ਜੋਗਾ ਜੋਗਿਆ ਤੂੰ ਹੋ ਗਿਆ, ਗੁਰੂ ਵੀ ਅੱਜ ਤੇਰੇ ਜੋਗਾ ਹੈ।
ਹੋ ਗਿਆ,
ਗੁਰੂ ਵੀ ਅੱਜ ਤੇਰੇ ਜੋਗਾ ਹੈ।
ਗਿਆ ਤੂੰ ਸਾਡੇ ਜੋਗਾ ਹੋ ਗਿਆ, ਗੁਰੂ ਵੀ ਅੱਜ ਤੇਰੇ ਜੋਗਾ ਹੈ।
ਪਿਆਰੇ ਜੀ ਗੁਰੂ ਵੀ ਅੱਜ ਤੇਰੇ ਜੋਗਾ ਹੈ। ਵਾਹ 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 ਵਾਹ, ਗੁਰੂ ਵੀ ਅੱਜ ਤੇਰੇ ਜੋਗਾ ਹੈ।
ਪਿਆਰੇ ਜੀ
ਗੁਰੂ ਵੀ ਅੱਜ ਤੇਰੇ ਜੋਗਾ ਹੈ। ਵਾਹ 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 ਵਾਹ,
ਗੁਰੂ ਵੀ ਅੱਜ ਤੇਰੇ ਜੋਗਾ ਹੈ।
ਸਾਡੇ ਜੋਗਾ ਜੋਗਿਆ ਤੂੰ ਹੋ ਗਿਆ, ਗੁਰੂ ਵੀ ਅੱਜ ਤੇਰੇ ਜੋਗਾ ਹੈ। ਸਾਡੇ ਜੋਗਾ ਜੋਗਿਆ ਤੂੰ ਹੋ ਗਿਆ, ਗੁਰੂ ਵੀ ਅੱਜ ਤੇਰਾ ਹੋ ਗਿਆ।
ਸਾਡੇ ਜੋਗਾ ਜੋਗਿਆ ਤੂੰ ਹੋ ਗਿਆ,
ਗੁਰੂ ਵੀ ਅੱਜ ਤੇਰੇ ਜੋਗਾ ਹੈ। ਤੂੰ ਸਾਡੇ ਜੋਗਾ ਜੋਗਿਆ ਤੂੰ ਹੋ ਗਿਆ,
ਗੁਰੂ ਵੀ ਅੱਜ ਤੇਰੇ ਜੋਗਾ ਹੈ।
ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਅੱਗੇ।